ਆਮ ਦਿਨਾਂ 'ਚ ਤਾਂ ਨਾਰਮਲ ਚੱਲਦੀ ਰਹਿੰਦੀ ਹੈ, ਕਿਤੇ ਕਿਤੇ ਆਉਂਦਾ ਥੋੜ੍ਹੀ ਜਿਹੀ ਪ੍ਰੋਬਲਮ ਜਦੋਂ ਸ਼ਾਮ ਨੂੰ ਛੁੱਟੀ ਹੁੰਦੀ ਨਾ, ਫੈਕਟਰੀ ਵਗੈਰਾ ਬੰਦ ਹੁੰਦੀਆਂ। ਜਦੋਂ ਸਾਡੇ ਮੀਂਹ ਜ਼ਿਆਦਾ ਪੈਂਦਾ, ਜਦੋਂ ਟ੍ਰੈਫਿਕ ਹੁੰਦੀ ਹੈ, ਅਸੀਂ ਨਾਲ ਦੇ ਪੁਆਇੰਟ ਤੋਂ ਨਾ ਕੋਈ ਨਾ ਕੋਈ, ਮੈਂ ਫੋਰਸ ਬਹੁਤ ਘੱਟ ਆ, ਮੁਲਾਜ਼ਮ ਬਹੁਤ ਘੱਟ ਨੇ, ਇਸ ਕਰਕੇ ਅਸੀਂ ਨਾਲ ਦੇ ਪੁਆਇੰਟ ਤੋਂ ਕੋਈ ਨਾ ਕੋਈ ਅਰੇਂਜਮੈਂਟ ਕਰਕੇ ਐਕਸਟਰਾ ਫੋਰਸ ਦਾ, ਤਾਂ ਉਹਦੇ ਨਾਲ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਫਿਰ ਟ੍ਰੈਫਿਕ ਦੇ ਨਾਰਮਲ ਚੱਲੀ ਜਾਵੇ। ਹਰ ਇੱਕ ਬੰਦਾ ਆਪਣੇ ਟਾਈਮ ਸਿਰ ਕੰਮ ਤੇ ਨਹੀਂ ਪਹੁੰਚ ਸਕਦਾ। ਅੱਜ ਕੁਝ ਬੱਚਿਆਂ ਦੇ ਪੇਪਰ ਸੀਗੇ, ਕੀਤੀ ਵੀ ਟ੍ਰੈਫਿਕ ਜਲਦੀ ਤੋਂ ਜਲਦੀ ਲੰਘਾਈ ਜਾਵੇ, ਨਾਰਮਲ ਰੱਖੀ ਜਾਵੇ, ਤਾਂ ਕਿ ਬੱਚੇ ਵੀ ਆਪਣੇ ਨਾ ਟਾਈਮ ਸਿਰ ਐਗਜ਼ਾਮ ਦੇ ਦੇਣ। ਜਾਣਾ ਜਾਂ ਨਹੀਂ, ਉਹਨਾਂ ਨੂੰ ਅਸੀਂ ਗਾਈਡ ਕਰੀਦਾ ਵੀ ਨਹੀਂ ਵੀ ਇੱਧਰ ਦੀ ਨਹੀਂ ਆਉਣਾ, ਤੁਸੀਂ ਗਲਤ ਆ ਗਏ ਆ, ਜਾਣਾ ਮਨਾ ਆ। ਉਹ ਜਾਣ ਬੁੱਝ ਕੇ ਆਉਣਗੇ, ਅਸੀਂ ਫਿਰ ਉਹਨਾਂ ਦਾ ਅਕੋਰਡਿੰਗ ਟੂ ਰੂਲ ਅਸੀਂ ਉਹਨਾਂ ਦੇ ਚਲਾਨ ਕਰਦੇ ਹਾਂ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. Traffic police ਦੀ ਡਿਊਟੀ ਬੜੀ ਸਖਤ ਹੁੰਦੀ ਹੈ, ਗਰਮੀ ਹੋਵੇ ਜਾਂ ਸਰਦੀ, ਚਾਹੇ ਬਾਰਿਸ਼ ਪੈ ਰਹੀ ਹੋਵੇ, ਜੇਕਰ ਟ੍ਰੈਫਿਕ ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ ਨਹੀਂ ਨਿਭਾਉਂਦੀ ਤੇ ਲੋਕ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਪਰ ਤੁਸੀਂ ਦੇਖ ਸਕਦੇ ਹੋ ਸਮਰਾਲਾ ਚੌਂਕ ਦੇ ਵਿੱਚ ਇੱਕ ਪੁਆਇੰਟ ਐਸਾ ਆ ਜਿੱਥੇ ਤਕਰੀਬਨ ਜਾਮ ਲੱਗਾ ਰਹਿੰਦਾ ਆ, ਪਰ ਟ੍ਰੈਫਿਕ ਪੁਲਿਸ ਜਿਹੜੇ ਹੈਗੇ ਆ ਬਾਖੂਬੀ ਜਿਹੜੀ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਬਾਰਿਸ਼ ਹੋਣ ਦੇ ਬਾਵਜੂਦ ਜਿਹੜੇ ਟ੍ਰੈਫਿਕ ਨੂੰ ਕੰਟਰੋਲ ਕਰਦੇ ਹੋਏ ਨਜ਼ਰ ਆ ਰਹੇ ਨੇ। ਬਾਰਿਸ਼ ਦੇ ਵਿੱਚ ਛਤਰੀਆਂ ਵੀ ਇਹਨਾਂ ਨੇ ਲਿੱਤੀਆਂ ਹੋਈਆਂ ਨੇ, ਪੈਰਾਂ ਦੇ ਵਿੱਚ ਬੂਟ ਵੀ ਜਿਹੜੇ ਇਹਨਾਂ ਨੇ ਪਾਏ ਹੋਏ ਨੇ ਬਾਰਿਸ਼ ਤੋਂ ਬਚਣ ਵਾਸਤੇ। ਸਾਡੇ ਨਾਲ ਅਹ, ਅਹ, ਥਾਣੇਦਾਰ ਸਾਹਿਬ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਇੰਸਪੈਕਟਰ ਰਿਸ਼ਪਾਲ ਸਿੰਘ ਹੈ ਜੀ।
ਅਹ ਸਰ, ਅੱਜ ਬਾਰਿਸ਼ ਵੀ ਪੈ ਰਹੀ ਹੈ, ਸਵੇਰ ਤੋਂ ਹੀ ਪੈ ਰਹੀ ਹੈ, ਤੇ ਮੈਂ ਦੇਖ ਰਿਹਾ ਵੀ ਕਾਫੀ ਜਿਹੜੇ ਤੁਹਾਡੇ ਜਿਹੜੇ ਜਵਾਨ ਨੇ ਮੁਸਤੈਦ ਨਜ਼ਰ ਆ ਰਹੇ ਨੇ, ਟ੍ਰੈਫਿਕ ਨੂੰ ਕੰਟਰੋਲ ਕਰਦੇ ਨਜ਼ਰ ਆ ਰਹੇ ਨੇ।
ਹਾਂਜੀ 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 ਬਿਲਕੁਲ ਠੀਕ ਹੈ ਜੀ। ਵੈਸੇ ਤਾਂ ਆਮ ਦਿਨਾਂ 'ਚ ਤਾਂ ਨਾਰਮਲ ਚੱਲਦੀ ਰਹਿੰਦੀ ਹੈ, ਕਿਤੇ ਕਿਤੇ ਆਉਂਦਾ ਥੋੜ੍ਹੀ ਜਿਹੀ ਪ੍ਰੋਬਲਮ ਜਦੋਂ ਸ਼ਾਮ ਨੂੰ ਛੁੱਟੀ ਹੁੰਦੀ ਨਾ, ਫੈਕਟਰੀ ਵਗੈਰਾ ਬੰਦ ਹੁੰਦੀਆਂ ਜਾਂ ਦੂਸਰੇ ਆਉਂਦੇ ਕੰਮ ਤੋਂ ਆਉਂਦੇ ਆ, ਉਦੋਂ ਥੋੜ੍ਹਾ ਜਿਹਾ ਟ੍ਰੈਫਿਕ ਹੁੰਦਾ, ਜਾਂ ਜਦੋਂ ਮੀਂਹ ਜ਼ਿਆਦਾ ਪੈਂਦਾ ਉਦੋਂ ਹੁੰਦਾ ਹੀ ਆ। ਪਰ ਜਦੋਂ ਸਾਡੇ ਮੀਂਹ ਜ਼ਿਆਦਾ ਪੈਂਦਾ, ਜਦੋਂ ਟ੍ਰੈਫਿਕ ਹੁੰਦੀ ਆ, ਅਸੀਂ ਨਾਲ ਦੇ ਪੁਆਇੰਟ ਤੋਂ ਨਾ ਕੋਈ ਨਾ ਕੋਈ, ਮੈਂ ਫੋਰਸ ਬਹੁਤ ਘੱਟ ਆ, ਮੁਲਾਜ਼ਮ ਬਹੁਤ ਘੱਟ ਨੇ, ਇਸ ਕਰਕੇ ਅਸੀਂ ਨਾਲ ਦੇ ਪੁਆਇੰਟ ਤੋਂ ਕੋਈ ਨਾ ਕੋਈ ਅਰੇਂਜਮੈਂਟ ਕਰਕੇ ਐਕਸਟਰਾ ਫੋਰਸ ਦਾ, ਤਾਂ ਉਹਦੇ ਨਾਲ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਫਿਰ ਟ੍ਰੈਫਿਕ ਦੇ ਨਾਰਮਲ ਚੱਲੀ ਜਾਵੇ ਜੀ। ਹਾਂਜੀ।
ਮੈਂ ਦੇਖ ਰਿਹਾ ਵੀ ਇਹਨਾਂ ਨੇ ਪੈਂਟਾਂ ਵੀ ਟੰਗੀਆਂ ਹੋਈਆਂ ਨੇ, ਬਾਰਿਸ਼ ਵਿੱਚ ਛਤਰੀ ਲੈ ਕੇ ਆ ਵੀ ਕੰਟਰੋਲ ਪੂਰੀ ਤਰ੍ਹਾਂ ਕਰ ਰਹੇ ਨੇ। ਕਿਸੇ ਵੀ ਅਹ, ਜਿਹੜੇ ਰਾਹਗੀਰ ਨੇ ਜਾਂ ਵਾਹਨ ਚਲਾਉਣਾ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾ ਰਹੀ।
ਨਾ, ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਇਹ ਸਾਡੀ ਟ੍ਰੈਫਿਕ ਦੀ ਮੇਨ ਜ਼ਿੰਮੇਵਾਰੀ ਆ। ਅਗਰ ਟ੍ਰੈਫਿਕ ਟਾਈਮ ਸਿਰ ਆਪਣਾ ਸਹੀ ਫਰਜ਼ ਨਹੀਂ ਨਿਭਾਊਗੀ, ਹਰ ਇੱਕ ਬੰਦਾ ਆਪਣੇ ਟਾਈਮ ਸਿਰ ਕੰਮ ਤੇ ਨਹੀਂ ਪਹੁੰਚ ਸਕਦਾ। ਅੱਜ ਕੁਝ ਬੱਚਿਆਂ ਦੇ ਪੇਪਰ ਸੀਗੇ, ਕੁਝ ਬੰਦੇ ਦੇ ਬੱਚੇ, ਉਹਨਾਂ ਨੂੰ ਦਿੱਕਤ ਆਈ ਸੀਗੀ, ਲੇਕਿਨ ਅਸੀਂ ਕੋਸ਼ਿਸ਼ ਕੀਤੀ ਵੀ ਟ੍ਰੈਫਿਕ ਜਲਦੀ ਤੋਂ ਜਲਦੀ ਲੰਘਾਈ ਜਾਵੇ, ਨਾਰਮਲ ਰੱਖੀ ਜਾਵੇ, ਤਾਂ ਕਿ ਬੱਚੇ ਵੀ ਆਪਣੇ ਨਾ ਟਾਈਮ ਸਿਰ ਐਗਜ਼ਾਮ ਦੇ ਦੇਣ।
ਹਾਂ ਸਰ, ਜਿਹੜੇ ਆਮ ਲੋਕ ਨੇ ਕ- ਕਾਨੂੰਨ ਦੀ ਉਲੰਘਣਾ ਕਰਦੇ ਨੇ, ਟ੍ਰੈਫਿਕ ਨਿਯਮਾਂ ਨੂੰ ਤੋੜਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਐਸਾ ਹੈ ਜੀ, ਜਿਹੜਾ ਤਾਂ ਕਈ ਵਾਰੀ ਬਾਹਰੋਂ ਬੰਦਾ ਆਉਂਦਾ ਅਣਜਾਣ ਆ, ਵਿਚਾਰੇ ਨੂੰ ਨਹੀਂ ਪਤਾ ਹੁੰਦਾ ਵੀ ਇੱਧਰ ਦੀ ਜਾਣਾ ਜਾਂ ਨਹੀਂ, ਉਹਨਾਂ ਨੂੰ ਅਸੀਂ ਗਾਈਡ ਕਰੀਦਾ ਵੀ ਨਹੀਂ ਵੀ ਇੱਧਰ ਦੀ ਨਹੀਂ ਆਉਣਾ, ਤੁਸੀਂ ਗਲਤ ਆ ਗਏ ਆ, ਅੱਗੇ ਵਾਸਤੇ ਨਹੀਂ ਆਉਣਾ, ਲੇਕਿਨ ਜਿਹੜਾ ਬੰਦਾ ਲੋਕਲ ਆ, ਜਿਹਨੂੰ ਪਤਾ ਵੀ ਹਾਂ ਬਈ ਇਹ ਵੀ ਇੱਧਰ ਦੀ ਜਾਣਾ ਮਨਾ ਆ, ਉਹ ਜਾਣ ਬੁੱਝ ਕੇ ਆਉਣਗੇ, ਅਸੀਂ ਫਿਰ ਉਹਨਾਂ ਦਾ ਅਕੋਰਡਿੰਗ ਟੂ ਰੂਲ ਅਸੀਂ ਉਹਨਾਂ ਦੇ ਚਲਾਨ ਕਰਦੇ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਵਾਸਤੇ। ਸੋ ਤੁਸੀਂ ਸੁਣਿਆ ਹੈ ਵੀ ਪੁਲਿਸ ਦੀ ਜਿਹੜੀ ਡਿਊਟੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਹੈਗੇ ਸੜਕਾਂ ਦੇ ਉੱਤੇ ਖੜ ਕੇ ਜਿਹੜੀ ਬਾਖੂਬੀ ਜਿਹੜੀ ਡਿਊਟੀ ਨਿਭਾਈ ਜਾਂਦੀ ਹੈ, ਬਾਰਿਸ਼ ਹੋਵੇ ਚਾਹੇ ਠੰਡ ਹੋਵੇ ਜਾਂ ਗਰਮੀ ਹੋਵੇ, ਪਰ ਜਿਹੜੇ ਟ੍ਰੈਫਿਕ ਕਰਮਚਾਰੀ ਨੇ ਉਹ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ ਟ੍ਰੈਫਿਕ ਨੂੰ ਲੰਘਾ ਰਹੇ ਨੇ। ਬਾਰਿਸ਼ ਵੀ ਹੋ ਰਹੀ ਹੈ, ਸਾਰਾ ਕੁਝ ਮੰਨ ਕਿ ਕੰਟਰੋਲ ਦੇ ਵਿੱਚ ਇਹਨਾਂ ਨੇ ਕੀਤਾ ਹੋਇਆ, ਜਿਹੜੀ ਟ੍ਰੈਫਿਕ ਹੈ ਬੜੇ ਆਰਾਮ ਦੇ ਨਾਲ ਜਾ ਰਹੀ ਹੈ। ਸੋ ਤੁਸ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣੀ ਅ, ਜਿਹੜੀ ਰਾਏ ਹੈਗੀ ਹੈ ਜਰੂਰ ਕਮੈਂਟ ਬਾਕਸ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.